ABC Punjab ਦੇ ਵਿਸ਼ੇਸ਼ ਬੁਲੇਟਿਨ ਦੇਸ਼ ਦਾ ਖ਼ਬਰਨਾਮਾ 'ਚ ਤੁਹਾਡਾ ਸਭ ਦਾ ਸਵਾਗਤ। ਪਹਿਲਾਂ ਨਜ਼ਰ ਮਾਰਾਂਗੇ ਦੇਸ਼ ਦੇ ਵਿੱਚ ਹੋਈਆਂ ਅੱਜ ਦੀਆਂ ਪ੍ਰਮੁੱਖ ਗਤੀਵਿਧੀਆਂ ਤੇ ਸਿਆਸਤ ਨਾਲ ਜੁੜੀਆਂ ਖਬਰਾਂ ਤੇ। ਰੁਖ ਕਰਦੇ ਹਾਂ ਪੀਐਮ ਮੋਦੀ ਖਿਲਾਫ ਇਤਰਾਜ਼ਯੋਗ ਟਿੱਪਣੀ ਮਾਮਲੇ 'ਚ ਪਵਨ ਖੇੜਾ ਨੂੰ ਝਟਕੇ ਨਾਲ ਜੁੜੀ ਖਬਰ ਤੇ। ਸੁਪਰੀਮ ਕੋਰਟ ਨੇ FIR ਰੱਦ ਕਰਨ ਤੋਂ ਇਨਕਾਰ ਕੀਤਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਖਿਲਾਫ ਕਥਿਤ ਤੌਰ ਤੇ ਇਤਰਾਜ਼ਯੋਗ ਟਿੱਪਣੀ ਕਰਨ ਕਾਰਨ ਕਾਂਗਰਸ ਨੇਤਾ ਪਵਨ ਖੇੜਾ ਨੂੰ ਝਟਕਾ ਲੱਗਿਆ, ਕਿਉਂਕਿ ਸੁਪਰੀਮ ਕੋਰਟ ਨੇ ਖੇੜਾ ਖਿਲਾਫ ਦਰਜ FIR ਤੇ ਅਪਰਾਧਿਕ ਕਾਰਵਾਈ ਨੂੰ ਰੱਦ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਦਰਅਸਲ ਖੇੜਾ ਨੇ ਪੀਐਮ ਮੋਦੀ ਅਤੇ ਉਹਨਾਂ ਦੇ ਪਿਤਾ ਦੇ ਨਾਂ ਤੇ ਕਥਿਤ ਇਤਰਾਜ਼ਯੋਗ ਟਿੱਪਣੀ ਕੀਤੀ ਸੀ, ਜਿਸ ਤੇ ਉਹਨਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ। ਪਵਨ ਖੇੜਾ ਨੇ ਵੀ ਇਸ ਕੇਸ ਨੂੰ ਰੱਦ ਕਰਵਾਉਣ ਲਈ ਹਾਈ ਕੋਰਟ ਤੱਕ ਪਹੁੰਚ ਕੀਤੀ ਸੀ, ਪਰ ਉੱਥੇ ਵੀ ਉਹਨਾਂ ਨੂੰ ਕੋਈ ਰਾਹਤ ਨਹੀਂ ਸੀ ਮਿਲ ਸਕੀ ਤੇ ਹੁਣ ਸੁਪਰੀਮ ਕੋਰਟ ਦੇ ਫੈਸਲੇ ਤੋਂ ਬਾਅਦ ਵੀ ਪਵਨ ਖੇੜਾ ਨੂੰ ਕੇਸ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ ਇਸ ਮਾਮਲੇ ਵਿੱਚ ਉਹਨਾਂ ਨੂੰ ਕੋਈ ਵੀ ਰਾਹਤ ਨਹੀਂ ਮਿਲੀ ਔਰ ਸੁਪਰੀਮ ਕੋਰਟ ਨੇ ਵੀ FIR ਰੱਦ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਅਗਲੀ ਖਬਰ ਜੁੜੀ ਹੈ ਦੇਸ਼ ਦੀ ਸਿਆਸਤ ਨੂੰ ਇਸ ਕਰਕੇ ਪ੍ਰਭਾਵਿਤ ਕਰਨ ਵਾਲੀ ਹੈ, ਕਿਉਂਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਤੇ ਕੌਮੀ ਪਾਰਟੀ ਹੈ ਜਿਹੜੀ ਬਣ ਚੁੱਕੀ aam aadmi party, ਉਸ ਦੇ ਸੁਪਰੀਮੋ ਨੇ, ਉਹਨਾਂ ਨੇ ਈਡੀ ਦੇ ਸਮਨਿੰਗ ਲਈ ਜਿਹੜੀ ਹੋ ਰਹੀ ਹੈ ਲਗਾਤਾਰ, ਉਸ ਦੇ ਉੱਤੇ ਇੱਕ ਲਾਈਵ ਹੋ ਕੇ ਆਪਣਾ ਪੱਖ ਸਾਹਮਣੇ ਰੱਖਿਆ। ਉਹਨਾਂ ਨੇ ਕਿਹਾ ਕਿ ਮੈਂ ਆਪਣੇ ਵਕੀਲਾਂ ਨਾਲ ਜਿਹੜੀ ਆ ਸਲਾਹ ਮਸ਼ਵਰਾ ਵੀ ਕੀਤਾ ਕਿ ਜਿਹੜੀ ਇਹ ਸਮਨਿੰਗ ਹੋ ਰਹੀ ਹੈ, ਨੋਟਿਸ ਹੋ ਰਹੇ ਨੇ, ਬਿਲਕੁਲ ਗੈਰ ਕਾਨੂੰਨੀ ਨੇ, ਕਿਉਂਕਿ ਮੇਰੇ ਖਿਲਾਫ ਕੋਈ ਵੀ ਐਸਾ ਐਵੀਡੈਂਸ ਨਹੀਂ। ਪਰ ਕੇਂਦਰ ਸਰਕਾਰ, ਖਾਸ ਕਰਕੇ ਭਾਜਪਾ, ਘਬਰਾਈ ਹੋਈ ਹੈ, ਕਿਉਂਕਿ ਲੋਕ ਸਭਾ ਚੋਣਾਂ ਦੇ ਵਿੱਚ ਮੈਂ ਪ੍ਰਚਾਰ ਨਾ ਕਰ ਸਕਾਂ ਔਰ ਸਾਰੀ ਉਮਰ ਮੈਂ ਹੱਕ ਤੇ ਸੱਚ ਨਾਲ ਖੜਾ, ਦੇਸ਼ ਨਾਲ ਖੜਾ। ਇਹਨਾਂ ਗੱਲਾਂ ਦਾ ਹਵਾਲਾ ਦਿੰਦਿਆਂ ਹੋਇਆਂ ਅਰਵਿੰਦ ਕੇਜਰੀਵਾਲ ਨੇ ਇੱਕ ਲਾਈਵ ਦੌਰਾਨ ਵੀਡੀਓ ਜਾਰੀ ਕਰਦਿਆਂ ਹੋਇਆਂ ਕੁਝ ਗੱਲਾਂ ਆਖੀਆਂ ਨੇ। CBI ਵਰਗੀ ਈਡੀ ਮੈਨੂੰ 8 ਮਹੀਨੇ ਪਹਿਲਾਂ ਬੁਲਾ ਸਕਦੀ ਸੀ, ਪਰ ਉਹਨਾਂ ਦਾ ਮਕਸਦ ਜਿਹੜਾ ਕੁਝ ਹੋਰ ਸੀ। ਕੇਜਰੀਵਾਲ ਨੇ ਇਲਜ਼ਾਮ ਲਾਇਆ, ਦੋਸ਼ ਲਾਇਆ। ਦਿੱਲੀ ਸ਼ਰਾਬ ਘੁਟਾਲੇ ਦੇ ਮਾਮਲੇ 'ਚ ਈਡੀ ਵੱਲੋਂ 3 ਸੰਮਣ ਮਿਲਣ ਦੇ ਬਾਵਜੂਦ ਪੇਸ਼ ਨਾ ਹੋਣ ਤੋਂ ਬਾਅਦ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਬੋਲੇ ਨੇ। ਪ੍ਰੈਸ ਕਾਨਫਰੰਸ ਕਰਦੇ ਇਸ ਦੌਰਾਨ ਉਹਨਾਂ ਨੇ ਭਾਜਪਾ ਤੇ ਕਈ ਦੋਸ਼ ਲਗਾਏ ਤੇ ਆਪਣੀ ਪਾਰਟੀ ਦੇ ਉਹਨਾਂ ਨੇਤਾਵਾਂ ਦਾ ਵੀ ਬਚਾਅ ਕੀਤਾ ਜੋ ਜੇਲ੍ਹ 'ਚ ਬੰਦ ਨੇ। ਆਪਣੀ ਪ੍ਰੈਸ ਕਾਨਫਰੰਸ ਦੀ ਸ਼ੁਰੂਆਤ 'ਚ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਤੁਸੀਂ ਪਿਛਲੇ 1 ਸਾਲ 'ਚ ਸ਼ਰਾਬ ਘੁਟਾਲਾ ਸ਼ਬਦ ਕਈ ਵਾਰ ਸੁਣਿਆ ਹੋਵੇਗਾ। ਇਸ ਸੰਬੰਧੀ ਕਈ ਪੜਤਾਲਾਂ ਹੋਈਆਂ ਤੇ ਕਈ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ, ਪਰ ਅੱਜ ਤੱਕ ਇਸ ਮਾਮਲੇ 'ਚ ਇੱਕ ਵੀ ਧੇਲਾ ਨਹੀਂ ਮਿਲਿਆ। ਕੀ ਸਾਰਾ ਪੈਸਾ ਹਵਾ ਵਿੱਚ ਚਲਾ ਗਿਆ? ਕੇਜਰੀਵਾਲ ਨੇ ਕਿਹਾ ਕਿ ਜੇਕਰ ਸੱਚਮੁੱਚ ਭ੍ਰਿਸ਼ਟਾਚਾਰ ਹੋਇਆ ਹੈ ਤਾਂ ਕਰੋੜਾਂ ਰੁਪਏ ਫਿਰ ਗਏ ਕਿੱਥੇ? ਕੀ ਇਹ ਹਵਾ ਵਿੱਚ ਉੱਡ ਗਏ? ਸੱਚ ਤਾਂ ਇਹ ਹੈ ਕਿ ਕੋਈ ਭ੍ਰਿਸ਼ਟਾਚਾਰ ਹੋਇਆ ਹੀ ਨਹੀਂ, ਹੁੰਦਾ ਤਾਂ ਪੈਸੇ ਵੀ ਮਿਲ ਜਾਂਦੇ। ਗੁੰਡਾਗਰਦੀ ਸ਼ਰੇਆਮ ਚੱਲ ਰਹੀ ਹੈ, ਕਿਸੇ ਨੂੰ ਵੀ ਫੜ ਕੇ ਜੇਲ੍ਹ 'ਚ ਡੱਕਿਆ ਜਾ ਰਿਹਾ। ਹੁਣ ਉਹ ਮੈਨੂੰ ਵੀ ਗ੍ਰਿਫਤਾਰ ਕਰਨਾ ਚਾਹੁੰਦੇ ਨੇ। ਮੇਰੀ ਸਭ ਤੋਂ ਸੰਪਤੀ ਮੇਰੀ ਇਮਾਨਦਾਰੀ ਹੈ। ਅਰਵਿੰਦ ਕੇਜਰੀਵਾਲ ਨੇ ਅੱਗੇ ਵੀ ਆਖਿਆ ਕਿ ਈਡੀ ਵੱਲੋਂ ਮੈਨੂੰ ਭੇਜੇ ਗਏ ਸੰਮਣ ਜਾਂਚ ਲਈ ਨਹੀਂ ਹਨ, ਸਗੋਂ ਰਾਜਨੀਤੀ ਤੋਂ ਪ੍ਰੇਰਿਤ ਨੇ। ਮੇਰੇ ਵਕੀਲ ਨੇ ਮੈਨੂੰ ਦੱਸਿਆ ਕਿ ਸੰਮਣ ਗੈਰ ਕਾਨੂੰਨੀ ਨੇ। ਮੈਂ ਉਹਨਾਂ ਨੂੰ ਇੱਕ ਵਿਸਤ੍ਰਿਤ ਪੱਤਰ ਲਿਖ ਕੇ ਦੱਸਿਆ ਕਿ ਅਜਿਹਾ ਕਿਉਂ ਹੈ, ਪਰ ਉਹਨਾਂ ਨੇ ਮੇਰੀ ਇੱਕ ਚਿੱਠੀ ਦਾ ਵੀ ਜਵਾਬ ਨਹੀਂ ਦਿੱਤਾ।
ਈਡੀ ਮੈਨੂੰ 8 ਮਹੀਨੇ ਪਹਿਲਾਂ ਵੀ ਬੁਲਾ ਸਕਦੀ ਸੀ। ਅਰਵਿੰਦ ਕੇਜਰੀਵਾਲ ਨੇ ਵੀ ਆਖਿਆ ਕਿ ਭਾਜਪਾ ਮੈਨੂੰ ਲੋਕ ਸਭਾ ਚੋਣਾਂ ਵਿੱਚ ਪ੍ਰਚਾਰ ਕਰਨ ਤੋਂ ਰੋਕਣ ਦੀ ਸਾਜ਼ਿਸ਼ ਰਚ ਰਹੀ ਹੈ। 8 ਮਹੀਨੇ ਪਹਿਲਾਂ ਮੈਨੂੰ ਸੀਬੀਆਈ ਨੇ ਬੁਲਾਇਆ ਸੀ, ਇਸ ਲਈ ਮੈਂ ਗਿਆ। ਈਡੀ ਵੀ ਮੈਨੂੰ ਬੁਲਾ ਸਕਦੀ ਸੀ ਤੇ ਮੈਂ ਜ਼ਰੂਰ ਜਾਂਦਾ, ਪਰ ਉਹਨਾਂ ਨੇ ਮੈਨੂੰ ਉਦੋਂ ਨਹੀਂ ਬੁਲਾਇਆ ਤੇ ਹੁਣ ਲੋਕ ਸਭਾ ਚੋਣਾਂ ਤੋਂ ਪਹਿਲਾਂ ਮੈਨੂੰ ਸੰਮਣ ਇਸ ਕਰਕੇ ਹੋ ਰਹੇ ਨੇ ਤਾਂ ਕਿ ਮੈਂ ਪ੍ਰਚਾਰ ਨਾ ਕਰ ਸਕਾਂ। ਉਹ ਮੈਨੂੰ ਪੁੱਛਗਿੱਛ ਦੇ ਬਹਾਨੇ ਬੁਲਾਉਣਾ ਚਾਹੁੰਦੇ ਨੇ, ਪਰ ਮੇਰੀ ਗ੍ਰਿਫਤਾਰੀ ਕਰਨਾ ਚਾਹੁੰਦੇ ਨੇ। ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਵੀ ਕਿਹਾ ਕਿ ਭਾਜਪਾ ਮੇਰੇ ਵਰਗੇ ਇਮਾਨਦਾਰ ਨੇਤਾਵਾਂ ਤੇ ਸ਼ਿਕੰਜਾ ਕੱਸਣਾ ਚਾਹੁੰਦੀ ਹੈ, ਉਹਨਾਂ ਨੂੰ ਜੇਲ੍ਹ 'ਚ ਡੱਕਣਾ ਚਾਹੁੰਦੀ ਹੈ। ਭਾਜਪਾ ਭ੍ਰਿਸ਼ਟਾਚਾਰੀਆਂ ਖਿਲਾਫ ਕੋਈ ਕਾਰਵਾਈ ਕਿਉਂ ਨਹੀਂ ਕਰਦੀ? ਜੋ ਵੀ ਭਾਜਪਾ ਸ਼ਾਮਲ ਹੁੰਦਾ ਹੈ, ਉਸ ਦੇ ਸਾਰੇ ਦਾਗ ਧੋਤੇ ਜਾਂਦੇ ਨੇ। ਉਹਨਾਂ ਨੇ ਕਿਹਾ ਕਿ ਖੂਨ ਦੀ ਹਰ ਬੂੰਦ ਦੇਸ਼ ਦੇ ਲਈ ਹੈ। ਅਸੀਂ ਭਾਜਪਾ ਨਾਲ ਮੁਕਾਬਲਾ ਕਰਨ ਦੇ ਯੋਗ ਹਾਂ ਕਿਉਂਕਿ ਅਸੀਂ ਇਮਾਨਦਾਰ ਹਾਂ। ਅਸੀਂ ਕੁਝ ਗਲਤ ਨਹੀਂ ਕੀਤਾ। ਮੈਂ ਇਮਾਨਦਾਰ ਹਾਂ, ਦੇਸ਼ ਲਈ ਕੰਮ ਕਰਨਾ ਚਾਹੁੰਦਾ। ਮੇਰਾ ਤਨ, ਮਨ, ਧਨ ਸਭ ਕੁਝ ਦੇਸ਼ ਲਈ ਹੈ। ਮੇਰੇ ਖੂਨ ਦੀ ਹਰ ਬੂੰਦ ਦੇਸ਼ ਲਈ ਹੈ। ਉਹਨਾਂ ਨੇ ਕਿਹਾ ਕਿ ਅਸੀਂ ਜੇ ਭ੍ਰਿਸ਼ਟਾਚਾਰ ਕੀਤਾ ਹੁੰਦਾ ਤੇ ਬਾਕੀ ਕਈ ਆਗੂਆਂ ਦੇ ਵਾਂਗ, ਜਿਵੇਂ ਕਿ ਰੁਝਾਨ ਚੱਲਦਾ ਰਿਹਾ, ਤਾਂ ਭਾਜਪਾ ਵਿੱਚ ਸ਼ਾਮਲ ਹੋ ਜਾਂਦੇ। ਉਹਨਾਂ ਨੇ ਕਿਹਾ ਕਿ ਜਿਹੜੇ ਮੇਰੇ ਸਾਥੀ, ਚਾਹੇ ਉਸ ਦੇ ਵਿੱਚ ਮਨੀਸ਼ ਸਿਸੋਦੀਆ ਨੇ, ਸੰਜੇ ਸਿੰਘ ਨੇ ਜਾਂ ਇੱਕ ਹੋਰ ਆਗੂ ਦਾ ਵੀ ਉਹਨਾਂ ਨੇ ਨਾਮ ਲਿਆ, ਕਿ ਉਹਨਾਂ ਉੱਤੇ ਜਿਹੜੀ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹ 'ਚ ਡੱਕਿਆ ਗਿਆ, ਉਹਨਾਂ ਨੂੰ ਪਹਿਲਾਂ ਦਬਾਅ ਬਣਾਇਆ ਗਿਆ ਕਿ ਭਾਜਪਾ 'ਚ ਸ਼ਾਮਲ ਹੋਣ ਦਾ, ਜਦੋਂ ਉਹ ਨਹੀਂ ਮੰਨੇ ਤਾਂ ਉਹਨਾਂ ਨੂੰ ਜੇਲ੍ਹ ਦਾ ਰਸਤਾ ਦਿਖਾ ਦਿੱਤਾ ਗਿਆ। ਤੇ ਮੇਰੇ ਨਾਲ ਵੀ ਭਾਜਪਾ ਇਹੀ ਕਰਨਾ ਚਾਹੁੰਦੀ ਹੈ, ਪਰ ਮੈਂ ਆਪਣੀ ਰਾਜਨੀਤੀ ਉਸੇ ਤਰ੍ਹਾਂ ਇਮਾਨਦਾਰੀ ਨਾਲ ਕਰਦਾ ਰਹਾਂਗਾ। ਮੈਂ ਕਿਸੇ ਤੋਂ ਵੀ ਡਰਨ ਵਾਲਾ ਨਹੀਂ। ਅਗਲੀ ਖਬਰ ਅੰਤਰਰਾਸ਼ਟਰੀ ਪੱਧਰ ਨਾਲ ਜੁੜੀ ਹੋਈ ਹੈ, ਪਰ ਭਾਰਤ ਨੇ ਵੀ ਆਪਣੀ ਗੱਲ ਕਹਿ ਦਿੱਤੀ ਹੈ। ਦਰਅਸਲ ਈਰਾਨ ਦੇ ਵਿੱਚ ਹੋਏ ਬੰਬ ਧਮਾਕੇ ਦੀ ਨਿੰਦਿਆ ਕੀਤੀ ਹੈ ਭਾਰਤ ਦੇ ਵੱਲੋਂ ਕੀਤੀ ਗਈ ਹੈ। ਭਾਰਤ ਨੇ ਈਰਾਨ 'ਚ ਹੋਏ ਬੰਬ ਧਮਾਕੇ ਦੀ ਜਿਹੜੀ ਨਿੰਦਿਆ ਕੀਤੀ ਹੈ, ਜਿਸ ਵਿੱਚ ਨਾਗਰਿਕਾਂ ਦੀ ਮੌਤ ਤੇ ਡੂੰਘੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਈਰਾਨ 'ਚ ਹੋਏ ਬੰਬ ਧਮਾਕੇ ਵਿੱਚ ਹੋਈਆਂ ਮੌਤਾਂ ਦਾ ਦੁੱਖ ਜਿੱਥੇ ਭਾਰਤ ਸਰਕਾਰ ਵੱਲੋਂ ਪ੍ਰਗਟ ਕੀਤਾ ਗਿਆ, ਵਿਦੇਸ਼ ਮੰਤਰਾਲੇ ਦੇ ਬੁਲਾਰੇ ਰਣਧੀਰ ਜੈਸਵਾਲ ਨੇ ਈਰਾਨ ਦੇ ਕੈਰਮਿਨ 'ਚ ਹੋਏ ਬੰਬ ਧਮਾਕੇ ਤੇ ਦੁੱਖ ਪ੍ਰਗਟ ਕਰਦਿਆਂ ਆਖਿਆ ਕਿ ਬੜੀ ਨਿੰਦਣਯੋਗ ਘਟਨਾ ਹੈ। ਭਾਰਤ ਨੇ ਵੀ ਈਰਾਨ ਦੀ ਸਰਕਾਰ ਅਤੇ ਲੋਕਾਂ ਪ੍ਰਤੀ ਇਕਜੁੱਟਤਾ ਦਿਖਾਉਂਦਿਆਂ ਹੋਇਆਂ ਆਪਣੀ ਗੱਲ ਰੱਖੀ ਹੈ। ਵਿਦੇਸ਼ ਮੰਤਰਾਲੇ ਦੇ ਬੁਲਾਰੇ ਰਣਧੀਰ ਜੈਸਵਾਲ ਨੇ ਆਪਣੇ ਐਕਸ ਹੈਂਡਲ ਦੇ ਜ਼ਰੀਏ ਲਿਖਿਆ ਕਿ ਈਰਾਨ ਦੇ ਕੈਰਮਨ ਸ਼ਹਿਰ 'ਚ ਹੋਏ ਭਿਆਨਕ ਬੰਬ ਧਮਾਕਿਆਂ ਤੋਂ ਅਸੀਂ ਬਹੁਤ ਦੁਖੀ ਹਾਂ। ਅਸੀਂ ਇਸ ਔਖੀ ਘੜੀ ਵਿੱਚ ਈਰਾਨ ਦੀ ਸਰਕਾਰ ਅਤੇ ਲੋਕਾਂ ਦੇ ਨਾਲ ਇਕਜੁੱਟ ਹੋ ਕੇ ਖੜ੍ਹੇ ਹਾਂ। ਪੀੜਤਾਂ ਅਤੇ ਜ਼ਖਮੀਆਂ ਪ੍ਰਤੀ ਸਾਡੀ ਡੂੰਘੀ ਸੰਵੇਦਨਾ ਹੈ। ਤੁਹਾਨੂੰ ਦੱਸ ਦਈਏ ਕਿ ਬੁੱਧਵਾਰ ਨੂੰ ਈਰਾਨ ਦੇ ਕੈਰਮਨ ਵਿੱਚ ਕਾਸਿਮ ਸੁਲੇਮਾਨੀ ਦੀ ਕਬਰ ਦੇ ਕੋਲ ਦੋ ਬੰਬ ਧਮਾਕੇ ਹੋਏ ਸਨ। ਇਹਨਾਂ ਧਮਾਕਿਆਂ 'ਚ ਹੁਣ ਤੱਕ 103 ਲੋਕ ਮਾਰੇ ਜਾਣ ਦੀ ਪੁਸ਼ਟੀ ਵੀ ਹੋ ਚੁੱਕੀ ਹੈ। ਇਸ ਤੋਂ ਇਲਾਵਾ ਇਸ ਘਟਨਾ 'ਚ 188 ਲੋਕ ਨੇ ਜਿਹੜੇ ਉਹ ਗੰਭੀਰ ਰੂਪ 'ਚ ਜ਼ਖਮੀ ਹੋਏ ਨੇ। ਇਰਾਨੀ ਅਧਿਕਾਰੀਆਂ ਨੇ ਇਸ ਨੂੰ ਅੱਤਵਾਦੀ ਹਮਲਾ ਦੱਸਿਆ, ਪਰ ਇਸ ਬਾਰੇ ਹੋਰ ਕੋਈ ਜਾਣਕਾਰੀ ਫਿਲਹਾਲ ਨਹੀਂ ਦਿੱਤੀ ਗਈ। ਈਰਾਨ ਦੀ ਇਸਲਾਮਿਕ ਰਿਪਬਲਿਕ ਨਿਊਜ਼ ਏਜੰਸੀ ਆ ਜਿਹੜੀ ਇਰਨਾ ਨੇ ਦੱਸਿਆ ਕਿ ਪਹਿਲਾ ਧਮਾਕਾ ਸੁਲੇਮਾਨੀ ਦੀ ਕਬਰ ਤੋਂ 700 ਮੀਟਰ ਦੀ ਦੂਰੀ ਤੇ ਹੋਇਆ ਤੇ ਦੂਜਾ 600 ਮੀਟਰ ਦੀ ਦੂਰੀ ਤੇ ਹੋਇਆ। ਸਮਾਚਾਰ ਏਜੰਸੀ ਨੇ ਇਹ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਘਟਨਾ ਦੇ ਸਮੇਂ ਕਬਰ ਦੇ ਕੋਲ ਸੈਂਕੜੇ ਲੋਕ ਖੜੇ ਸਨ। ਤੁਹਾਨੂੰ ਦੱਸ ਦਈਏ ਕਿ ਇੱਕ ਕਥਿਤ ਅਮਰੀਕੀ ਹਵਾਈ ਹਮਲੇ ਵਿੱਚ ਸੁਲੇਮਾਨੀ ਦੀ ਮੌਤ ਨੂੰ 4 ਸਾਲ ਹੋ ਗਏ ਨੇ।
ਤੇ ਜਦੋਂ ਹਮਲਾ ਕੀਤਾ ਗਿਆ ਸੀ ਤਾਂ ਲੋਕ ਉਹਨਾਂ ਦੀ ਚੌਥੀ ਬਰਸੀ ਤੇ ਇਕੱਠੇ ਹੋਏ ਸਨ। ਇਸ ਧਮਾਕੇ ਤੋਂ ਬਾਅਦ ਇਲਾਕੇ 'ਚ ਤਣਾਅ ਵਧਣ ਦਾ ਖਤਰਾ ਵੱਧ ਗਿਆ ਸੀ, ਕਿਉਂਕਿ ਇਸ ਨੂੰ ਇਜ਼ਰਾਈਲ ਅਤੇ ਹਮਾਸ ਵਿਚਾਲੇ ਜੰਗ ਨਾਲ ਵੀ ਜੋੜ ਕੇ ਦੇਖਿਆ ਜਾ ਰਿਹਾ ਹੈ। ਈਰਾਨ ਦੇ ਰਾਸ਼ਟਰਪਤੀ ਨੇ ਵੀ ਚੇਤਾਵਨੀ ਦਿੱਤੀ ਹੈ। ਈਰਾਨ ਦੇ ਰਾਸ਼ਟਰਪਤੀ ਇਬਰਾਹਿਮ ਰਾਈਸੀ ਨੇ ਇਸ ਹਮਲੇ ਪਿੱਛੇ ਇਜ਼ਰਾਈਲ ਦਾ ਹੱਥ ਹੋਣ ਦਾ ਜਿਹੜਾ ਦੋਸ਼ ਲਗਾਇਆ ਹੈ। ਈਰਾਨ ਨੇ ਵੀ ਚੇਤਾਵਨੀ ਦਿੱਤੀ ਹੈ ਕਿ ਉਹਨਾਂ ਨੂੰ ਇਸ ਦੀ ਭਾਰੀ ਕੀਮਤ ਚੁਕਾਉਣੀ ਪਵੇਗੀ। ਹਾਲਾਂਕਿ ਹੁਣ ਤੱਕ ਕਿਸੇ ਵੀ ਸੰਗਠਨ ਨੇ ਇਸ ਧਮਾਕੇ ਦੀ ਜ਼ਿੰਮੇਵਾਰੀ ਨਹੀਂ ਲਈ। ਅਗਲੀ ਖਬਰ ਜੁੜੀ ਹੈ, ਭਾਰਤ ਦੇ ਵਿਦੇਸ਼ ਮੰਤਰੀ ਕਾਠਮੰਡੂ ਪਹੁੰਚੇ ਨੇ। ਤਾਂ ਭਾਰਤ ਨੇਪਾਲ ਸੰਯੁਕਤ ਕਮਿਸ਼ਨ ਬੈਠਕ ਦੀ ਉਹ ਸਹਿ ਪ੍ਰਧਾਨਗੀ ਕਰਨਗੇ। s jaishankar ਕੇਂਦਰੀ ਮੰਤਰੀ ਕਾਠਮੰਡੂ ਪਹੁੰਚ ਚੁੱਕੇ ਨੇ। s jaishankar Nepal 'ਚ ਵਿਦੇਸ਼ ਮੰਤਰੀ s jaishankar ਵੀਰਵਾਰ ਤੋਂ ਸ਼ੁਰੂ ਹੋ ਰਹੇ 2 ਦਿਨਾਂ ਦੌਰੇ ਲਈ ਅੱਜ ਸਵੇਰੇ ਨੇਪਾਲ ਦੀ ਰਾਜਧਾਨੀ ਕਾਠਮੰਡੂ ਪਹੁੰਚੇ। ਵਿਦੇਸ਼ ਮੰਤਰੀ ਕਨੈਕਟੀਵਿਟੀ, ਡਿਜੀਟਲ ਭੁਗਤਾਨ ਅਤੇ ਵਪਾਰ ਸਮੇਤ ਕਈ ਖੇਤਰਾਂ ਵਿੱਚ ਦੋਵਾਂ ਦੇਸ਼ਾਂ ਦਰਮਿਆਨ ਸਹਿਯੋਗ ਵਧਾਉਣ ਦੇ ਉਦੇਸ਼ ਨਾਲ ਨੇਪਾਲ ਦੇ ਵਿੱਚ ਪਹੁੰਚੇ ਨੇ। ਨੇਪਾਲੀ ਵਿਦੇਸ਼ ਮੰਤਰੀ ਨਾਰਾਇਣ ਪ੍ਰਕਾਸ਼ ਸੌਦ ਦੇ ਸੱਦੇ ਤੇ ਉੱਥੇ ਉਹ ਪਹੁੰਚ ਗਏ ਨੇ ਔਰ ਇਸ 2 ਦਿਨਾਂ ਦੀ ਬੈਠਕ ਹੋਵੇਗੀ, ਉਸ ਦੇ ਵਿੱਚ ਕਈ ਮੁੱਦਿਆਂ ਦੇ ਉੱਤੇ ਵਿਚਾਰ ਵਟਾਂਦਰਾ ਹੋਣਾ ਹੈ। ਜੈਸ਼ੰਕਰ ਆਪਣੇ ਨੇਪਾਲੀ ਹਮਰੁਤਬਾ ਐਨਪੀ ਸਾਊਦ ਨਾਲ ਭਾਰਤ ਨੇਪਾਲ ਸੰਯੁਕਤ ਕਮਿਸ਼ਨ ਦੀ ਮੀਟਿੰਗ ਦੀ ਸਹਿ ਪ੍ਰਧਾਨਗੀ ਕਰਨਗੇ। ਭਾਰਤ ਨੇਪਾਲ ਸੰਯੁਕਤ ਕਮਿਸ਼ਨ ਦੀ ਸਥਾਪਨਾ 1987 ਵਿੱਚ ਕੀਤੀ ਗਈ ਸੀ। ਇਹ ਦੋ ਪੱਖੀ ਸਾਂਝੇਦਾਰੀ ਦੇ ਸਾਰੇ ਪਹਿਲੂਆਂ ਦੀ ਸਮੀਖਿਆ ਕਰਨ ਲਈ ਦੋਵਾਂ ਧਿਰਾਂ ਨੂੰ ਇੱਕ ਮੰਚ ਪ੍ਰਦਾਨ ਕਰਦਾ ਹੈ, ਜਿਸ ਵਿੱਚ ਦੋਵੇਂ ਦੇਸ਼ ਆਪਣੇ ਆਪਣੇ ਮਸਲਿਆਂ ਦੇ ਉੱਤੇ ਵਿਚਾਰ ਵਟਾਂਦਰੇ ਕਰਦੇ ਨੇ। ਵਿਦੇਸ਼ ਮੰਤਰਾਲੇ ਨੇ ਕਿਹਾ ਕਿ ਨੇਬਰਹੁੱਡ ਫਸਟ ਦੀ ਨੀਤੀ ਤੇ ਨੇਪਾਲ ਭਾਰਤ ਦਾ ਇੱਕ ਤਰਜੀਹੀ ਭਾਈਵਾਲ ਹੈ। ਇਹ ਦੌਰਾ ਦੋ ਨਜ਼ਦੀਕੀ ਅਤੇ ਦੋਸਤਾਨਾ ਗੁਆਂਢੀਆਂ ਵਿਚਕਾਰ ਉੱਚ ਪੱਧਰੀ ਮੀਟਿੰਗ ਆਦਾਨ ਪ੍ਰਦਾਨ ਦੀ ਪਰੰਪਰਾ ਨੂੰ ਧਿਆਨ ਵਿੱਚ ਰੱਖਦੇ ਹੋਏ ਹੋਵੇਗਾ। ਨੇਪਾਲ ਦੇ ਵਿਦੇਸ਼ ਮੰਤਰਾਲੇ ਦੇ ਬੁਲਾਰੇ ਅੰਮ੍ਰਿਤ ਬਹਾਦਰ ਰਾਏ ਮੁਤਾਬਕ ਸੰਯੁਕਤ ਕਮਿਸ਼ਨ ਦੀ ਬੈਠਕ ਦੌਰਾਨ ਨੇਪਾਲ ਭਾਰਤ ਸਬੰਧਾਂ ਦੇ ਸਮੁੱਚੇ ਰੂਪ ਦੀ ਸਮੀਖਿਆ ਕੀਤੀ ਜਾਣੀ ਹੈ। ਅਗਲੀ ਖਬਰ ਦੇਸ਼ ਦੀ ਰਾਜਧਾਨੀ ਦਿੱਲੀ ਦੀ ਸਰਕਾਰ ਨਾਲ ਜੁੜੀ ਹੋਈ ਹੈ। ਮੁਹੱਲਾ ਕਲੀਨਿਕ ਦੇ ਵਿੱਚ ਕੋਈ ਘਪਲੇ ਹੋਏ ਨੇ, ਇਸ ਨੂੰ ਲੈ ਕੇ ਭਾਜਪਾ ਨੇ ਦੋਸ਼ ਲਗਾ ਦਿੱਤੇ ਨੇ aam aadmi party ਦੀ ਸਰਕਾਰ ਤੇ। ਭਾਜਪਾ ਤਾਂ ਇੱਥੋਂ ਤੱਕ ਬੋਲੀ ਹੈ ਕਿ ਹੁਣ ਦਾਰੂ ਤੋਂ ਬਾਅਦ ਹੁਣ ਦਵਾ ਦੇ ਵਿੱਚ ਵੀ ਘੁਟਾਲਾ ਹੋਇਆ ਹੈ। ਦਿੱਲੀ ਦੇ ਮੁਹੱਲਾ ਕਲੀਨਿਕਾਂ ਨੂੰ ਫਰਜ਼ੀਵਾੜਾ ਦੇ ਤੌਰ ਦੇ ਉੱਤੇ ਦੇਖਿਆ ਜਾ ਰਿਹਾ ਹੈ ਤੇ ਸੀਬੀਆਈ ਜਾਂਚ ਦੀ ਹੋਣੀ ਚਾਹੀਦੀ ਹੈ, ਇਸ ਦੀ ਮੰਗ ਉੱਠੀ ਹੈ। ਦੋਸ਼ ਇਹ ਲੱਗੇ ਨੇ ਕਿ ਨਕਲੀ ਮਰੀਜ਼ਾਂ ਦੇ ਟੈਸਟ ਲਿਖੇ ਜਾਂਦੇ ਸੀ। ਦਿੱਲੀ ਦੇ ਵਿੱਚ ਕੇਜਰੀਵਾਲ ਸਰਕਾਰ ਦੀ ਤਰਫ ਤੋਂ ਚਲਾਏ ਜਾ ਰਹੇ ਮੁਹੱਲਾ ਕਲੀਨਿਕਾਂ ਦੇ ਵਿੱਚ ਫਰਜ਼ੀਵਾੜੇ ਦੇ ਦੋਸ਼ ਲੱਗੇ ਨੇ ਤੇ ਸੀਬੀਆਈ ਜਾਂਚ ਕਰਵਾਉਣ ਦੇ ਲਈ ਰਾਜਪਾਲ ਵੀਕੇ ਸਕਸੇਨਾ ਨੂੰ ਆਦੇਸ਼ ਦੇ ਦਿੱਤਾ ਹੈ। ਰਾਜ ਨਿਵਾਸ ਦੇ ਤਰਫੋਂ ਤੇ ਇਹ ਜਾਣਕਾਰੀ ਦਿੱਤੀ ਗਈ ਹੈ ਔਰ ਸਿਹਤ ਵਿਭਾਗ ਦੀ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਇੱਥੇ ਐਸੇ ਮਰੀਜ਼ਾਂ ਦੇ ਲੈਬ ਟੈਸਟ ਵੀ ਕਰਾਏ ਜਾ ਰਹੇ ਸੀ ਜੋ ਹਕੀਕਤ ਦੇ ਵਿੱਚ ਹੈ ਹੀ ਨਹੀਂ ਸੀ ਮਰੀਜ਼। ਘੋਸਟ ਪੇਸ਼ੈਂਟ ਕਿਹਾ ਜਾਂਦਾ ਸੀ ਇਸ ਨੂੰ, ਐਸਾ ਪ੍ਰਾਈਵੇਟ ਲੈਬ ਦੇ ਵਿੱਚ ਫਾਇਦਾ ਪਹੁੰਚਾਉਣ ਦੇ ਲਈ ਕੀਤਾ ਗਿਆ, ਇਹ ਭਾਜਪਾ ਨੇ ਆਖਿਆ। ਇਸ ਨੂੰ ਲੈ ਕੇ ਭਾਜਪਾ ਦੇ ਬੁਲਾਰੇ ਨੇ ਜਿਹੜੇ ਸੁਧਾਂਸ਼ੂ ਤ੍ਰਿਵੇਦੀ ਨੇ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਨੇ ਕਿਹਾ ਕਿ aam aadmi party ਦੇ ਦਾਰੂ ਤੋਂ ਬਾਅਦ ਦਵਾ ਘੁਟਾਲਾ ਕੀਤਾ ਹੈ। ਕਿਹਾ ਕਿ ਮੁਹੱਲਾ ਕਲੀਨਿਕ ਦੇ ਵਿੱਚ ਸੀਸੀਟੀਵੀ ਕੈਮਰੇ ਸੀ ਸਵਾਲੀਆ ਨਿਸ਼ਾਨ, ਅਗਰ ਸੀ ਤਾਂ ਇੱਕ ਦਿਨ ਦੇ ਵਿੱਚ ਇੱਥੇ 500 ਪੇਸ਼ੈਂਟ ਦੇ ਆਉਣ ਦਾ ਫੁਟੇਜ ਤਾਂ ਜ਼ਰੂਰ ਹੋਵੇਗਾ। ਪਿਛਲੇ ਮਹੀਨੇ ਹੀ ਰਾਜਪਾਲ ਨੇ ਦਿੱਲੀ ਦੇ ਸਰਕਾਰੀ ਹਸਪਤਾਲਾਂ ਦੇ ਵਿੱਚ ਨਕਲੀ ਦਵਾਈ ਹੋਣ ਦੇ ਆਰੋਪ ਨੂੰ ਲੈ ਕੇ ਚੀਫ ਸੈਕਟਰੀ ਨਰੇਸ਼ ਕੁਮਾਰ ਨੂੰ ਜਾਂਚ ਦਾ ਨਿਰਦੇਸ਼ ਦਿੱਤਾ ਸੀ। 23 ਦਸੰਬਰ ਨੂੰ ਲਿਖੇ ਪੱਤਰ ਦੇ ਵਿੱਚ ਉਹਨਾਂ ਨੇ ਮਾਮਲੇ ਦੀ ਜਾਂਚ ਸੀਬੀਆਈ ਨੂੰ ਕਰਨ ਨੂੰ ਕਿਹਾ ਸੀ। 7 ਮੁਹੱਲਾ ਕਲੀਨਿਕ ਦੇ 3 ਮਹੀਨੇ ਦੇ ਰਿਕਾਰਡ ਦੇ ਵਿੱਚ ਖੰਗਾਲੇ ਗਏ ਨੇ। ਏਜੰਸੀ ਦੀ ਖਬਰ ਦੇ ਮੁਤਾਬਕ ਇੱਕ ਸੂਤਰ ਨੇ ਵੀ ਦੱਸਿਆ ਕਿ ਪਿਛਲੇ ਸਾਲ ਇਹ ਪਤਾ ਲੱਗਿਆ ਸੀ ਕਿ ਡਾਕਟਰ ਪਹਿਲਾਂ ਤੋਂ ਹੀ ਰਿਕਾਰਡਡ ਵੀਡੀਓ ਦੇ ਜ਼ਰੀਏ ਬਾਇਓਮੈਟ੍ਰਿਕ ਅਟੈਂਡੈਂਸ ਲਗਾ ਦਿੰਦੇ ਸੀ। ਕਲੀਨਿਕ ਦੇ ਉੱਤੇ ਕੋਈ ਵੀ ਮਰੀਜ਼ ਆਵੇ ਨਾ ਆਵੇ, ਸ਼ੋਅ ਕਰ ਦਿੱਤਾ ਜਾਂਦਾ ਸੀ ਕਿ ਕਿੰਨੇ ਮਰੀਜ਼ਾਂ ਨੂੰ ਚੈੱਕ ਕੀਤਾ ਗਿਆ ਤੇ ਕਿੰਨਿਆਂ ਲਈ ਟੈਸਟ ਲਿਖੇ ਗਏ। ਪਤਾ ਇਹ ਵੀ ਚੱਲਦਾ ਸੀ ਕਿ ਉਹ ਗੈਰ ਕਾਨੂੰਨੀ ਟੈਸਟ ਸੀ ਔਰ ਦਵਾਈਆਂ ਸੀ ਜਿਹੜੀਆਂ ਉਹ ਪ੍ਰਿਸਕ੍ਰਾਈਬ ਨਹੀਂ ਸੀ ਕੀਤੀਆਂ ਜਾ ਰਹੀਆਂ। ਬਾਅਦ ਵਿੱਚ ਪਤਾ ਚੱਲਿਆ ਕਿ ਟੈਸਟ ਨਕਲੀ ਪੇਸ਼ੈਂਟਸ ਦੇ ਕੀਤੇ ਜਾ ਰਹੇ ਸੀ। ਇਸ ਤੋਂ ਬਾਅਦ ਲੈਬ ਸਰਵਿਸ ਪ੍ਰੋਵਾਈਡਰਸ ਨੇ ਤੋਂ ਦਿੱਲੀ ਦੇ 7 ਮੁਹੱਲਾ ਕਲੀਨਿਕ ਦਾ ਜੁਲਾਈ 2023 ਤੋਂ ਲੈ ਕੇ ਸਤੰਬਰ 2023 ਦੇ ਵਿੱਚ ਦਾ ਲੈਬ ਟੈਸਟਿੰਗ ਡੇਟਾ ਸੈਂਪਲ ਲੈ ਕੇ ਜਾਂਚ ਕੀਤੀ ਗਈ। ਪਿਛਲੇ ਸਾਲ ਸਤੰਬਰ ਦੇ ਵਿੱਚ ਇਹਨਾਂ ਡਾਕਟਰਾਂ ਦੇ ਖਿਲਾਫ FIR ਦਰਜ ਵੀ ਕੀਤੀ ਗਈ ਸੀ। ਉਹਨਾਂ ਮੁਹੱਲਾ ਕਲੀਨਿਕ ਦੇ ਡਾਕਟਰਾਂ ਦੀ ਲਿਸਟ ਤੋਂ ਬਾਹਰ ਕਰ ਦਿੱਤਾ ਗਿਆ ਸੀ। ਇੱਕ ਅਧਿਕਾਰੀ ਨੇ ਦੱਸਿਆ ਕਿ ਇੰਪੈਕਟ ਅਸੈਸਮੈਂਟ ਸਟੱਡੀ ਦੇ ਵਿੱਚ ਸਾਹਮਣੇ ਆਇਆ ਕਿ ਇਹਨਾਂ 7 ਮੁਹੱਲਾ ਕਲੀਨਿਕ ਦੇ ਵਿੱਚ 11,657 ਰਿਕਾਰਡ ਜਿਹੜੇ ਨੇ ਐਸੇ ਪਾਏ ਗਏ ਜਿਨ੍ਹਾਂ ਦੇ ਵਿੱਚ ਪੇਸ਼ੈਂਟ ਦਾ ਮੋਬਾਈਲ ਨੰਬਰ 0 ਲਿਖਿਆ ਗਿਆ। 8251 ਮਾਮਲਿਆਂ 'ਚ ਮੋਬਾਈਲ ਨੰਬਰ ਦੀ ਜਗ੍ਹਾ ਖਾਲੀ ਛੱਡ ਦਿੱਤੀ ਗਈ ਸੀ ਤੇ 3092 ਮਾਮਲਿਆਂ ਦੇ ਵਿੱਚ ਸਾਰੇ ਹੀ 999, ਯਾਨੀ ਕਿ 10 ਅੰਕਾਂ ਦੇ ਮੋਬਾਈਲ ਨੰਬਰ 'ਚ 99 ਲਿਖਿਆ ਗਿਆ, 99 ਲਿਖ ਦਿੱਤਾ ਗਿਆ ਮੋਬਾਈਲ ਨੰਬਰ ਦੇ ਵਿੱਚ। ਔਰ ਅਧਿਕਾਰੀਆਂ ਦੇ ਮੁਤਾਬਕ ਐਸੀਆਂ 400 ਐਂਟਰੀਆਂ ਸੀ ਜਿਸ ਦੇ ਵਿੱਚ 1 ਤੋਂ 5 ਅੰਕ ਦੇ ਸ਼ੁਰੂ ਹੋਣ ਵਾਲੇ ਫੋਨ ਨੰਬਰ ਸੀ, ਜਦਕਿ ਕੋਈ ਵੀ ਐਸੇ ਅੰਕਾਂ ਦਾ ਫੋਨ ਨੰਬਰ ਸ਼ੁਰੂ ਨਹੀਂ ਹੁੰਦਾ। 999 ਕੇਸ ਦੇ ਵਿੱਚ ਜਾਂ 15 ਜਾਂ ਉਸ ਤੋਂ ਜ਼ਿਆਦਾ ਪੇਸ਼ੈਂਟਸ ਦੇ ਨਾਮ ਅੱਗੇ ਆ ਕੇ ਇੱਕ ਨੰਬਰ ਦੇ ਵਿੱਚ ਲਿਖ ਦਿੱਤੇ ਗਏ। ਸੋਚਣ ਵਾਲੀ ਗੱਲ ਇਹ ਹੈ ਕਿ ਮੁਹੱਲਾ ਕਲੀਨਿਕਸ ਦੇ ਵਿੱਚ ਡਾਕਟਰ ਫਰਜ਼ੀ ਅਟੈਂਡੈਂਸ ਲਗਾ ਰਹੇ ਸੀ ਤੇ ਟੈਸਟ ਤੇ ਦਵਾਈਆਂ ਕੌਣ ਲਿਖ ਕੇ ਦੇ ਰਿਹਾ ਸੀ? ਕੀ ਨਾਨ ਮੈਡੀਕਲ ਸਟਾਫ ਦਾ ਇਹ ਕੰਮ ਸੀ? ਇਸ ਤਰ੍ਹਾਂ ਭਾਜਪਾ ਦੇ ਜਿਹੜੇ ਬੁਲਾਰੇ ਨੇ ਸੁਧਾਂਸ਼ੂ ਤ੍ਰਿਵੇਦੀ ਨੇ ਪ੍ਰੈਸ ਕਾਨਫਰੰਸ ਕਰਕੇ ਮੁਹੱਲਾ ਕਲੀਨਿਕ ਦੇ ਉੱਤੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ। ਅਗਲੀ ਖਬਰ ਜੁੜੀ ਹੈ ਇੰਡੀਆ ਗੱਠਜੋੜ ਨੂੰ ਲੈ ਕੇ। ਪੱਛਮੀ ਬੰਗਾਲ ਦੇ ਵਿੱਚ TMC ਤੇ ਕਾਂਗਰਸ ਦੇ ਵਿੱਚ ਖੜਕਦੀ ਨਜ਼ਰ ਆ ਰਹੀ ਹੈ। ਤਾਂ ਇਸ ਤਰੀਕੇ ਨਾਲ ਕਿਵੇਂ ਖੜਕੀ ਹੈ? ਕਾਂਗਰਸ ਦੇ ਆਗੂਆਂ ਨੇ mamata banerjee ਦੇ ਉੱਤੇ ਇਲਜ਼ਾਮ ਲਾਏ ਨੇ ਕਿ ਉਹ ਪੀਐਮ ਮੋਦੀ ਦੇ ਗੁਣਗਾਨ 'ਚ ਸ਼ਾਇਦ ਲੱਗੇ ਹੋਏ ਨੇ।
ਔਰ ਉਹ ਗਠਬੰਧਨ ਨਹੀਂ ਕਰਨਾ ਚਾਹੁੰਦੇ। ਉਹਨਾਂ ਦੀ ਖੁਸ਼ਾਮਦ ਵਿੱਚ ਲੱਗੇ ਹੋਏ ਨੇ mamata banerjee ਪੀਐਮ ਮੋਦੀ ਦੀ। ਇਹ ਅਧੀਰ ਰੰਜਨ ਬੋਲੇ ਨੇ। ਕਾਂਗਰਸ ਤੇ ਟੀਐਮਸੀ ਦੇ ਵਿੱਚ ਦਰਾਰ ਦਿਖਦੀ ਦਿਖਾਈ ਦੇ ਰਹੀ ਹੈ। ਪੱਛਮੀ ਬੰਗਾਲ ਦੇ ਵਿੱਚ ਕਾਂਗਰਸ ਦੇ ਜਿਹੜੇ ਮੁਖੀ ਨੇ ਅਧੀਰ ਰੰਜਨ ਚੌਧਰੀ ਨੇ ਰਾਜ ਦੀ ਮੁੱਖ ਮੰਤਰੀ mamata banerjee ਦੇ ਉੱਤੇ ਦੋਸ਼ ਲਾਇਆ ਕਿ ਉਹ ਲੋਕ ਸਭਾ ਚੋਣਾਂ ਦੇ ਲਈ ਰਾਜ ਦੀਆਂ ਸੀਟਾਂ ਦਾ ਇਮਾਨਦਾਰੀ ਦੇ ਨਾਲ ਬਟਵਾਰਾ ਜਾਂ ਸੀਟ ਸ਼ੇਅਰਿੰਗ ਨਹੀਂ ਕਰਨਾ ਚਾਹੁੰਦੇ। ਉਹਨਾਂ ਦੀ ਅਸਲੀ ਮਨਸ਼ਾ ਸਾਹਮਣੇ ਆ ਗਈ ਹੈ। ਦਰਅਸਲ ਇੱਕ ਦਿਨ ਪਹਿਲਾਂ ਹੀ ਜਾਣਕਾਰੀ ਸਾਹਮਣੇ ਆਈ ਸੀ ਕਿ ਮਮਤਾ ਨੇ ਕਾਂਗਰਸ ਦੇ ਨੂੰ 2 ਸੀਟਾਂ ਦੀ ਜਿਹੜੀ ਗੱਲ ਦੇਣ ਦੀ ਆਖੀ ਸੀ। ਅਧੀਰ ਨੇ ਇਸ ਨੂੰ ਲੈ ਕੇ ਬਿਆਨ ਦਿੱਤਾ ਸੀ। ਅਧੀਰ ਨੇ ਕਿਹਾ ਕਿ ਮਮਤਾ ਇਸ ਵਕਤ ਪੀਐਮ ਮੋਦੀ ਦੀ ਖੁਸ਼ਾਮਦ ਦੇ ਵਿੱਚ ਲੱਗੇ ਹੋਏ ਨੇ, ਇਸ ਲਈ ਉਹ ਗਠਬੰਧਨ ਦੀ ਰਾਜਨੀਤੀ ਨਹੀਂ ਕਰਨਾ ਚਾਹੁੰਦੇ। ਅਗਰ ਉਹ ਗਠਬੰਧਨ ਦੀ ਰਾਜਨੀਤੀ ਕਰਨਾ ਚਾਹੁੰਦੇ ਹੁੰਦੇ ਤਾਂ ਪੀਐਮ ਮੋਦੀ ਗੁੱਸਾ ਹੋ ਜਾਣਗੇ। ਮੋਦੀ ਜੀ ਨੂੰ ਜਿਹੜੀ ਗੱਲ ਦੇ ਉੱਤੇ ਗੁੱਸਾ ਆਉਂਦਾ ਹੈ ਮਮਤਾ ਦੀਦੀ ਉਹ ਕੰਮ ਹੀ ਨਹੀਂ ਕਰਦੇ। ਇਸ ਤਰੀਕੇ ਦੇ ਨਾਲ ਉਹਨਾਂ ਨੇ ਤੰਜ ਕੱਸਦਿਆਂ ਹੋਇਆਂ ਆਖਿਆ। ਅਧੀਰ ਨੇ ਇਹ ਵੀ ਆਖਿਆ ਕਿ mamata banerjee ਕਹਿ ਰਹੇ ਨੇ ਕਿ ਉਹ ਰਾਜ ਦੇ ਵਿੱਚ ਕਾਂਗਰਸ ਨੂੰ ਸਿਰਫ 2 ਸੀਟਾਂ ਦੇਣਗੇ। ਇਹ 2 ਸੀਟਾਂ ਉਹ ਨੇ ਜੋ ਕਾਂਗਰਸ ਪਹਿਲਾਂ ਹੀ ਜਿੱਤ ਚੁੱਕੀ ਹੈ। ਕਾਂਗਰਸ ਦੇ ਸੰਸਦ ਮੈਂਬਰ ਵੀ ਉੱਥੋਂ ਚੁਣੇ ਗਏ ਨੇ। ਤਾਂ ਮਮਤਾ ਸਾਨੂੰ ਨਵਾਂ ਕੀ ਦੇ ਰਹੇ ਨੇ ਇਹ ਦੱਸਣ। 2 ਸੀਟਾਂ ਦੇ ਉੱਤੇ ਕਾਂਗਰਸ ਨੂੰ ਸੰਤੁਸ਼ਟੀ ਨਜ਼ਰ ਨਹੀਂ ਆ ਰਹੀ ਔਰ ਉਹਨਾਂ ਨੇ ਕਿਹਾ ਕਿ 2 ਸੀਟਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ ਉੱਥੇ ਤੇ ਅਸੀਂ ਪਹਿਲਾਂ ਹੀ ਭਾਜਪਾ ਨੂੰ ਹਰਾ ਕੇ ਜਿੱਤੇ ਹਾਂ। ਮਮਤਾ ਦੀਆਂ ਇਹ ਸੀਟਾਂ ਦੇ ਕੇ ਕੀ ਸਾਡੇ ਉੱਤੇ ਕੋਈ ਅਹਿਸਾਨ ਕਰ ਰਹੇ ਨੇ? ਕੌਣ ਉਹਨਾਂ ਦੇ ਉੱਤੇ ਭਰੋਸਾ ਕਰੇਗਾ? ਚੋਣਾਂ ਜਿੱਤਣ ਦੇ ਲਈ ਮਮਤਾ ਨੂੰ ਕਾਂਗਰਸ ਦੀ ਜ਼ਰੂਰਤ ਹੈ। ਕਾਂਗਰਸ ਆਪਣੇ ਦਮ ਦੇ ਉੱਤੇ ਚੋਣ ਲੜਨ ਦੇ ਲਈ ਵੀ ਤਿਆਰ ਹੈ, ਇਸ ਤੋਂ ਜ਼ਿਆਦਾ ਸੀਟਾਂ ਜਿੱਤਣ ਦੀ ਸਮਰੱਥਾ ਰੱਖਦੀ ਹੈ। ਪਰ ਕੌਮੀ ਪੱਧਰ ਦੇ ਉੱਤੇ ਸੰਦਰਭ ਦੇ ਵਿੱਚ ਅਸੀਂ ਫੇਰ ਵੀ ਚਾਹੁੰਦੇ ਹਾਂ ਕਿ ਗੱਠਜੋੜ ਸੰਭਵ ਹੋਣਾ ਚਾਹੀਦਾ। 2019 ਲੋਕ ਸਭਾ ਚੋਣਾਂ ਦੇ ਵਿੱਚ ਟੀਐਮਸੀ ਨੇ ਰਾਜ ਦੀਆਂ 22 ਸੀਟਾਂ ਜਿੱਤੀਆਂ ਸੀ। ਪੱਛਮੀ ਬੰਗਾਲ ਦੇ ਵਿੱਚ ਲੋਕ ਸਭਾ ਦੀਆਂ 42 ਸੀਟਾਂ ਨੇ। 2019 ਲੋਕ ਸਭਾ ਚੋਣਾਂ ਦੇ ਵਿੱਚ ਟੀਐਮਸੀ ਨੇ 43% ਵੋਟਾਂ ਦੇ ਨਾਲ 22 ਸੀਟਾਂ ਉੱਤੇ ਜਿੱਤ ਦਰਜ ਕੀਤੀ ਸੀ। 2014 ਦੇ ਚੋਣਾਂ ਦੇ ਮੁਕਾਬਲੇ ਵਿੱਚ ਪਾਰਟੀ ਨੇ 12 ਸੀਟਾਂ ਜਿਹੜੀਆਂ ਗਵਾਈਆਂ ਸੀ। ਉੱਥੇ ਹੀ ਭਾਜਪਾ ਦੂਸਰੀ ਵੱਡੀ ਪਾਰਟੀ ਉੱਭਰ ਕੇ ਸਾਹਮਣੇ ਆਈ ਸੀ। ਭਾਜਪਾ ਨੇ ਉੱਥੇ 18 ਸੀਟਾਂ ਦੇ ਉੱਤੇ ਜਿੱਤ ਆ ਜਿਹੜੀ ਦਰਜ ਕੀਤੀ ਸੀ। 2014 ਦੇ ਚੋਣਾਂ ਦੇ ਮੁਕਾਬਲੇ ਵਿੱਚ ਭਾਜਪਾ ਨੂੰ 16 ਸੀਟਾਂ ਦੀ ਜਿਹੜੀ ਆ ਉਹ ਵਾਧਾ ਮਿਲਿਆ। ਕਾਂਗਰਸ ਸਿਰਫ 2 ਸੀਟਾਂ ਹੀ ਜਿੱਤ ਪਾਈ ਸੀ ਤੇ 2014 ਦੇ ਮੁਕਾਬਲੇ ਕਾਂਗਰਸ ਨੇ 2 ਸੀਟਾਂ ਹੀ ਗਵਾਈਆਂ ਸੀ। ਤਾਂ ਹੁਣ ਇੰਡੀਆ ਗੱਠਜੋੜ ਦੇ ਉੱਤੇ ਸੀਟਾਂ ਦੀ ਸ਼ੇਅਰਿੰਗ ਨੂੰ ਲੈ ਕੇ ਪੰਗਾ ਪਿਆ ਹੋਇਆ। ਜਿਵੇਂ ਕਿ ਪੱਛਮੀ ਬੰਗਾਲ 'ਚ ਗੱਲ ਸਾਹਮਣੇ ਆਈ ਹੈ, ਉਸੇ ਤਰ੍ਹਾਂ ਪੰਜਾਬ ਦੇ ਪ੍ਰਸੰਗ ਵਿੱਚ ਵੀ ਹਾਲੇ ਤੱਕ ਇਹ ਨਹੀਂ ਸਪਸ਼ਟ ਹੋ ਸਕਿਆ, ਕਲੀਅਰ ਨਹੀਂ ਹੋ ਸਕਿਆ ਕਿ ਕਾਂਗਰਸ ਤੇ ਆਪ ਦਾ ਗੱਠਜੋੜ ਇੱਥੇ ਵੀ ਸੰਭਵ ਹੋਵੇਗਾ ਜਾਂ ਇੱਥੇ ਵੀ ਜੇ ਗੱਠਜੋੜ ਬਣਦਾ ਤਾਂ ਫਿਰ ਸੀਟ ਸ਼ੇਅਰਿੰਗ ਦੇ ਉੱਤੇ ਮਸਲਾ ਵੱਧ ਸਕਦਾ ਹੈ। ABC Punjab ਦੇ ਵਿਸ਼ੇਸ਼ ਬੁਲੇਟਿਨ ਦੇਸ਼ ਦਾ ਖ਼ਬਰਨਾਮਾ 'ਚ ਫਿਲਹਾਲ ਖਬਰਾਂ ਦਾ ਸਿਲਸਿਲਾ ਇੱਥੇ ਹੀ ਖਤਮ ਹੁੰਦਾ। ਤੁਸੀਂ ਬਣੇ ਰਹੋ ABC Punjab ਦੇ ਨਾਲ।